ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਪੰਜਾਬ ਦੇ ਸਾਬਕਾ ਕੈਬਨਿਟ ਮਿਨਿਸਟਰ ਨਵਜੋਤ ਸਿੰਘ ਸਿੱਧੂ ਅੱਜ ਵੇਰਕਾ ਪਹੁੰਚੇ ਨੇ ਅਤੇ ਉਹਨਾਂ ਨੇ ਲੋਕਾਂ ਦਾ ਧੰਨਵਾਦ ਕੀਤਾ। ਇਸ ਮੌਕੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਇਹ ਲੜਾਈ ਉਹਨਾਂ ਦੀ ਪਹਿਚਾਣ ਦੀ ਲੜਾਈ ਹੈ ਤੇ ਉਹ ਅੱਜ ਇੱਕ ਹੋਰ ਵੀਡੀਓ ਰਿਲੀਜ਼ ਕਰਨਗੇ ਤੇ ਲੋਕਾਂ ਨੂੰ ਗੁੰਮਰਾਹ ਨਹੀਂ ਹੋਣ ਦੇਣਗੇ। ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਪਿਛਲੀ ਦਿਨੀ ਹੋਈ ਰੈਲੀ 'ਚ ਭਾਰੀ ਮਾਤਰਾ 'ਚ ਲੋਕ ਪਹੁੰਚੇ ਸੀ ਤੇ ਉਹ ਲੋਕਾਂ ਦਾ ਧੰਨਵਾਦ ਕਰਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਲੜਾਈ ਨਿੱਜੀ ਲੜਾਈ ਹੈ ਤੇ ਇੱਕ ਸਿਸਟਮ ਦੇ ਨਾਲ ਨੇ ਅਤੇ ਉਹ ਲੜਾਈ ਜਾਰੀ ਰਹੇਗੀ।
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨ ਆਇਆ, ਕਿਉਂਕਿ ਜੋ ਤੁਸੀਂ ਉਸ ਦਿਨ ਦਸ ਪੰਦਰਾਂ ਹਜ਼ਾਰ ਬੰਦਾ ਇਕੱਠਾ ਕਰਕੇ ਯੋਗਦਾਨ ਪਾ ਕੇ ਪੰਜਾਬ ਦੀ ਸੇਵਾ ਕੀਤੀ ਹੈ ਨਾ, ਮੈਂ ਕਹਿੰਦਾ ਰੋਮ ਰੋਮ ਰਿਣੀ ਹੈ ਮੇਰਾ ਔਰ ਅਹਿਸਾਨ ਨੇ ਤੁਹਾਡੇ। ਆਪਣੀ ਲੜਾਈ ਨਿੱਜੀ ਨਹੀਂ ਹੈ, ਕਿਸੇ ਬੰਦੇ ਨਾਲ ਨਹੀਂ ਹੈ, ਇੱਕ ਸਿਸਟਮ ਨਾਲ ਹੈ। ਔਰ ਜੇ ਸੱਚ ਪੁੱਛੋ ਤੇ ਉਹ ਸਿਸਟਮ ਨੇ ਪੱਚੀ ਤੀਹ ਸਾਲਾਂ ਤੋਂ ਪੰਜਾਬ ਨੂੰ ਢਾਹ ਲਾਈ ਹੈ, ਲਾਈ ਹੈ ਨਾ?
ਲਾਈ ਹੈ ਜੀ।
ਤੇ ਜੇ ਅੱਜ ਖੇਤੀ ਦੀ ਵੀ ਗੱਲ ਕਰੋ ਤੇ ਹੁਣ ਤੇ ਸਾਡੇ ਵਜੂਦ ਤੇ ਅਟੈਕ ਹੈ ਨਾ, it is a battle of our existence. ਸਾਡੀ ਅਸੀਂ ਰਵਾਂਗੇ ਜਾਂ ਨਹੀਂ ਰਵਾਂਗੇ, ਹੁਣ ਤੇ ਉਹਦੇ ਤੇ ਆ ਗਈ ਨਾ।
ਬਿਲਕੁਲ ਜੀ।
ਤੇ ਜਦੋਂ ਮੱਸਾ ਰੰਗੜ ਆਇਆ ਸੀ ਉਦੋਂ ਵੀ ਰਹੇ ਆ, ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਆਇਆ ਸੀ ਉਦੋਂ ਵੀ ਰਹੇ ਆ। ਤੇ ਇਹ ਜਿਹੜੀ ਹੰਕਾਰ ਤੇ ਅੜੀ ਹੈ ਸੈਂਟਰ ਦੀ, ਇਹ ਨਿਕਲ ਆਊ, ਕਿਉਂਕਿ ਜਦੋਂ ਸਰਕਾਰਾਂ ਆਪਦੀ ਜਨਤਾ ਨੂੰ ਸਜ਼ਾ ਦੇਣ ਤੇ ਆ ਜਾਣ ਵੀ ਪਰਾਲੀ ਦੇ ਉੱਤੇ ਕਰੋੜ ਰੁਪਈਆ ਹੈ, ਸਬਸਿਡੀ ਦਿੱਤੀ ਨਹੀਂ ਅਜੇ, ਸਬਸਿਡੀ ਜਿਹੜੀ ਸੌ ਸੌ ਰੁਪਈਏ ਦੇਣੀ ਸੀ ਨਾ, ਉਹ ਦਿੱਤੀ ਨਹੀਂ। ਸਾਡਾ ਜੀਐਸਟੀ ਲੈ ਕੇ ਸਾਨੂੰ ਹੀ ਮੋੜਿਆ ਨਹੀਂ, ਚੋਰੀ ਸੀਨਾ ਚੋਰੀ ਹੈ ਨਹੀਂ। ਔਰ ਇਹ ਉੱਤੋਂ ਦੀ ਇਹ ਜਿਹੇ ਇਹ ਜਿਹੜੇ ਕਾਨੂੰਨ ਲਾ ਦਿੱਤੇ ਆ, ਇਹ ਸਾਡੀ ਕਿਸਾਨੀ ਨੂੰ, ਸਾਡੀ ਖੁਦਮੁਖਤਿਆਰੀ ਨੂੰ, ਇਹ ਸਾਡਾ ਸਾਰਾ ਕੁਝ ਖੋਹ ਕੇ ਚਾਰ ਬੰਦਿਆਂ ਦੀ ਜੇਬ 'ਚ ਪਾਉਣ ਨੂੰ ਫਿਰਦੇ ਆ। ਇਸ ਕਰਕੇ ਜੋ ਤੁਸੀਂ ਉਦਣ ਰੈਲੀ ਕੀਤੀ ਹੈ ਔਰ ਜੋ ਤੁਸੀਂ ਇਸ ਜ਼ੁਲਮ ਦੇ ਖਿਲਾਫ ਗੁਰੂ ਸਾਹਿਬਾਨਾਂ ਦੀ ਸੇਧ ਤੋਂ ਲੜਾਈ ਲੜੀ ਹੈ, ਮੈਂ ਪਹਿਲਾਂ ਵੀ ਧੰਨਵਾਦ ਕਰਕੇ ਗਿਆ ਸੀ ਦੋ ਤੇ ਫਿਰ ਹਰਪਾਲ ਕਹਿੰਦਾ ਦੇਖੋ ਜੀ ਤੁਸੀਂ ਸਾਡੇ ਬੰਦਿਆਂ ਦਾ ਧੰਨਵਾਦ ਨਹੀਂ ਕੀਤਾ, ਸਭ ਤੋਂ ਵੱਧ ਯੋਗਦਾਨ ਅਸੀਂ ਪਾਇਆ। ਮੈਂ ਕਿਹਾ ਯਾਰ ਮੈਂ ਦੇਖੋ ਸਹਿਨਸ਼ੀਲਤਾ ਹੋਣੀ ਚਾਹੀਦੀ ਹੈ, ਇਹਦੇ 'ਚ ਹੈ ਨਹੀਂ, ਇਹ ਅੜ ਜਾਂਦਾ ਉਹ ਤੂੰ ਆਇਆ ਓਏ, ਤੂੰ ਫਲਾਨਾ ਆਇਆ ਓਏ। ਪਰ ਮੈਂ ਮੈਂ ਅੱਜ ਇੱਕ ਗੱਲ ਕਹਿਣਾ ਕਿ ਜੇ ਅਸੀਂ ਲੋਕਤੰਤਰ ਦੇ ਵਿੱਚ ਅੱਜ ਲੋਕਾਂ ਨੇ ਲਿਆਂਦੇ ਆ ਤੇ ਸਾਡੇ 'ਚ ਸਹਿਨਸ਼ੀਲਤਾ ਹੋਣੀ ਚਾਹੀਦੀ।
ਲੋਕਾਂ ਦੀ ਗੱਲ ਸੁਣਨ ਦੀ ਸਹਿਣਸ਼ੀਲਤਾ ਹੋਣੀ ਚਾਹੀਦੀ। ਇਹ ਹਉਮੈ, ਇਹ ਹੈਂਕੜ ਵੀ ਮੈਨੂੰ ਇਹਨੇ ਐ ਕਹਿਤਾ। ਲੈ ਮੈਂ ਕਹਿੰਦਾ ਕਈ ਵਾਰ ਮੈਨੂੰ ਕੋਈ ਨਿੱਕਾ ਦੁੱਕਾ ਆਦਮੀ ਗਾਲ ਵੀ ਕੱਢ ਦਿੰਦਾ, ਮੇਰੀ ਦਾੜੀ ਦਾ ਵਾਲ ਚਿੱਟਾ ਹੋ ਜਾਂਦਾ, ਫਿਰ ਕੀ ਹੋ ਜਾਂਦਾ ਹੈ? ਜੇ ਲੱਖਾਂ ਤਾਰੀਫ ਕਰਦੇ ਆ ਤੇ ਇੱਕ ਬੰਦਾ ਕੋਈ ਅੜ ਵੀ ਗਿਆ ਤੇ ਕੀ ਹੋ ਜੂ? ਇਸ ਕਰਕੇ ਤੂੰ ਤੇਰੀ ਛਾਤੀ ਛੋਟੀ ਨਹੀਂ ਹੁੰਦੀ, ਹੋਰ ਚੌੜੀ ਹੋਣੀ ਹੈ, ਪਰਵਾਹ ਨਾ ਕਰ, ਹੈ ਕੋਈ ਉਹ ਨਹੀਂ। ਮੈਂ ਤੁਹਾਡਾ ਸਾਰਿਆਂ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਪਾਂ ਇਹ ਲੜਾਈ ਨੂੰ ਅੱਗੇ ਲਿਜਾਣਾ। ਅੱਜ ਮੈਂ ਇੱਕ ਹੋਰ ਵੀਡੀਓ ਰਿਲੀਜ਼ ਕਰ ਰਿਹਾ, ਪੰਜਾਬ ਨੂੰ ਗੁੰਮਰਾਹ ਨਹੀਂ ਹੋਣ ਦੇਣਾ ਐਤਕੀ। ਫਿਰ ਫੈਸਲਾ ਉਹਨਾਂ ਦੇ ਹੱਥ ਹੈ, ਪੰਜਾਬ ਦੇ ਲੋਕਾਂ ਦੇ ਹੱਥ ਹੈ, ਸਮਝੇ ਨਹੀਂ? ਇਹ ਜਿਹੜਾ ਗੁੰਮਰਾਹ ਕਰਕੇ ਪੱਚੀ ਸਾਲ ਪੰਜਾਬ ਨੀਵਾਂ ਗਿਆ, ਇਹ ਇੱਕ ਵਾਰ ਝੰਡੇ 'ਚ ਝੰਡਾ ਲੱਗਣਾ ਹੀ ਲੱਗਣਾ।
ਬੋਲੇ ਸੋ ਨਿਹਾਲ।
ਇਸ ਕਰਕੇ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਉਸ ਦਿਨ ਤੁਸੀਂ ਇੰਨਾ ਯੋਗਦਾਨ ਪਾਇਆ। ਡਾਕਟਰ ਵੇਰਕਾ ਕਿੱਧਰ ਗਿਆ? ਉਹ ਤਾਂ ਨਹੀਂ ਆਇਆ ਹੈ? ਉਹ ਨਹੀਂ ਆਇਆ।
ਨਹੀਂ, ਉਹ ਨਹੀਂ ਆਏ।
ਭਾਜੀ, ਝੰਡੇ ਦਾ ਡੰਡਾ ਉਦੋਂ ਪੈਣਾ ਜਿੱਦਣ ਤੁਸੀਂ ਸੀਐਮ ਬਣੇ ਤੇ ਗੁਰੂ ਰਾਮਦਾਸ ਅੱਗੇ, ਗੁਰੂ ਰਾਮਦਾਸ ਗਾੜੀ ਕਿਰਪਾ।
ਓ ਯਾਰ ਮੇਰੀ ਗੱਲ, ਮੈਨੂੰ
ਸਤਿ ਸ੍ਰੀ ਅਕਾਲ।
ਲੋਕ ਨਾ, ਲੋਕ ਬਹੁਤ ਬੜੀਆਂ ਗੱਲਾਂ ਕਰਦੇ ਆ, ਲੋਕ ਸਾਰਾ ਕੁਝ ਕਰਦੇ ਆ।
ਹਾਂ
ਦੇਖੋ, ਮੈਂ ਕਦੇ ਕਿਸੇ ਨੂੰ ਰੋਕਿਆ ਨਹੀਂ। ਵੇਖੋ, ਜਦੋਂ ਤੱਕ ਬੰਦਾ ਇਹ ਕਹੂਗਾ ਵੀ ਮੈਨੂੰ ਆਹ ਪਦ ਚਾਹੀਦਾ, ਉਹ ਪਦ ਚਾਹੀਦਾ, ਉਦੋਂ ਤੱਕ ਪੰਜਾਬ ਨਹੀਂ ਸੰਵਰਦਾ। ਇਹ ਫੈਸਲਾ ਲੋਕ ਕਰਨਗੇ।
ਭਾਜੀ, ਕਰ ਲਿਆ ਲੋਕਾਂ ਨੇ
ਮੈਂ ਕਹਿੰਦਾ ਕਿ
ਕਰ ਲਿਆ ਲੋਕਾਂ ਨੇ।
ਫੈਸਲਾ, ਕਾਬਲੀਅਤ ਹੈਗੀ ਆ ਤੁਹਾਡੇ।
ਇਹ ਪੰਜਾਬ ਦੇ ਲੋਕ ਫੈਸਲਾ ਕਰਨਗੇ। ਔਰ ਐਤਕੀ ਪੰਜਾਬ ਦੇ ਲੋਕਾਂ ਨੂੰ ਮੈਂ ਤੁਹਾਨੂੰ ਸੱਚ ਦੱਸਾਂ, ਅੱਜ ਤੁਸੀਂ ਸਾਰੇ ਇਕੱਠੇ ਹੋ ਤੇ ਇਸ ਕਰਕੇ ਮੈਂ ਕਹਿ ਰਿਹਾ ਇਸ ਗੱਲ ਨੂੰ, ਸੱਚ ਗੱਲ ਇਹ ਹੈ ਵੀ ਪੰਜਾਬ ਨੂੰ ਇੱਕ ਬਲੂਪ੍ਰਿੰਟ ਚਾਹੀਦਾ, ਇੱਕ ਰੋਡ ਮੈਪ ਚਾਹੀਦਾ, ਇੱਕ ਏਜੰਡਾ ਚਾਹੀਦਾ। ਔਰ ਸਾਰੀ ਦੁਨੀਆ ਇਹ ਵੇਖਦੀ ਹੈ ਵੀ ਸਾਨੂੰ ਇਸ ਔਖੇ ਵਿਕਟ ਸਮੇਂ ਦੇ ਵਿੱਚੋਂ ਕੱਢੂ ਕੌਣ। ਲੇਕਿਨ ਕੱਢੂ ਉਹੀ ਜਿਹੜਾ ਇੱਕ ਰਾਹ ਪਾਊ, ਰਾਹ ਪਾਊ ਵੀ ਆਹ ਰਾਹ ਤੋਂ ਨਿਕਲਦੇ ਆ, ਐਦਾਂ ਨਿਕਲਦੇ ਆ। ਇਸ ਕਰਕੇ ਇਹ ਨਹੀਂ ਨਹੀਂ ਚਲੋ ਚਲੋ ਉਹ ਰਾਹ ਪਾਉਣ ਵਾਲੇ ਪਾਰਟੀਆਂ ਹੁੰਦੀਆਂ ਨੇ, ਪਾਰਟੀਆਂ ਕੋਈ ਕਦੇ ਵੀ ਕੋਈ ਚੰਗੀ ਮਾੜੀ ਨਹੀਂ।
ਉਹ ਰਾਹ ਪਾਉਣ ਵਾਲੇ ਤੁਸੀਂ ਜੀ।
ਇਸ ਕਰਕੇ ਆਪਾਂ ਹੁਣ ਉਂਗਲਾਂ ਚੱਕੀ ਜਾਈਏ ਕਿਸੇ ਤੇ, ਉਹ ਐ ਆ, ਪਾਰਟੀ ਕੋਈ ਚੰਗੀ ਮਾੜੀ ਨਹੀਂ, ਚਲਾਉਣ ਵਾਲੇ ਲੋਕ ਚੰਗੇ ਮਾੜੇ ਹੁੰਦੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਚਾਨਣ ਪਾਊ ਔਰ ਤੁਹਾਨੂੰ ਸਾਰਿਆਂ ਨੂੰ ਦੱਸੂ। ਬਾਕੀ ਮੈਨੂੰ ਆਪਦੀ ਕੋਈ ਉਹ ਨਹੀਂ, ਮੈਂ ਹੋਵਾਂ ਨਾ ਹੋਵਾਂ, ਲੇਕਿਨ ਇੱਕ ਰੋਡ ਮੈਪ ਹੋਵੇ, ਇੱਕ ਰਾਹ ਹੋਵੇ ਪੰਜਾਬ ਨੂੰ ਉਸਾਰਨ ਦੀ, ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ, ਹੈ ਨਹੀਂ, ਜਵਾਨੀ ਜਵਾਨੀ ਵਾਪਸ ਲਿਆਉਣ ਦੀ, ਸਮਝੇ ਨਹੀਂ, ਔਰ ਓਪਰਚੁਨਿਟੀਜ਼ ਕ੍ਰੀਏਟ ਕਰਨ ਦੀ।
ਉਹਦੇ ਲਈ ਬਾਗਡੋਰ ਤੁਹਾਨੂੰ ਲੈਣੀ ਪੈਣੀ ਭਾਜੀ ਆਪ।
ਸਾਰੇ ਚੰਗਾ ਕੰਮ ਕਰ ਰਹੇ ਆ, ਇਹ ਫੈਸਲਾ ਲੋਕ ਕਰਨਗੇ, ਪੰਜਾਬ ਦੇ ਲੋਕ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਵੇਰਕੇ ਵਾਲੇ, ਮੈਂ ਬਾਕੀਆਂ ਨੂੰ ਵੀ ਕਹਿ ਕੇ ਆਇਆ ਸੀ, ਉੱਥੇ ਵੀ ਧੰਨਵਾਦ ਕਰਕੇ ਹੁੰਦਲ ਘਰੇ ਆਇਆ ਸੀ ਮੇਰੇ। ਵੇਰਕਾ ਮੇਰੇ ਲਈ ਅੱਡ ਨਹੀਂਗਾ, ਤੁਹਾਡੇ ਲਈ ਥੋੜਾ ਥੋੜਾ ਅੱਡ ਹੋ ਸਕਦਾ, ਮੇਰੇ ਲਈ ਕਦੇ ਅੱਡ ਨਹੀਂ ਹੈ, ਮੇਰੇ ਲਈ ਕਦੇ ਵੀ ਅੱਡ ਨਹੀਂਗਾ।
ਨਹੀਂ, ਇਕੱਠੇ ਹੀ ਆ ਜੀ ਤਕਰੀਬਨ।
ਇਸ ਕਰਕੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਰਣਨੀਤੀਆਂ ਉਲੀਕਣੀਆਂ ਨੇ, ਹੋਰ ਜੰਗਾਂ ਛੇੜਨੀਆਂ ਨੇ ਤੇ ਡਿਵੈਲਪਮੈਂਟ ਵੀ ਮੈਨੂੰ ਲੱਗਦਾ ਹੁਣ ਸਰਕਾਰ ਨੇ ਬੜੀ ਪਹਿਲ ਕੀਤੀ ਹੈ ਤੇ ਕਰੀਬ ਕਰੀਬ ਤੀਹ ਚਾਲੀ ਕਰੋੜ ਰੁਪਈਆ ਆਇਆ, ਜਿਹੜਾ ਮੈਂ ਪੂਰੀ ਤਰ੍ਹਾਂ ਵੰਡ ਕੇ ਕਮਿਸ਼ਨਰ ਨੂੰ ਦੇ ਦਿੱਤਾ। ਤੇ ਉਹ ਹੁਣ ਦੇਖੋ ਸਾਲ ਦੇ ਵਿੱਚ ਕਿੱਥੇ ਚੜ੍ਹਦਾ, ਨੇਪਰੇ ਚੜ੍ਹਦਾ। ਤੇ ਇੱਕ ਪੁਲ ਵੀ ਬਣਨ ਲੱਗ ਗਿਆ ਪੰਜਾਂ ਚੋਂ, ਉਹ ਜਿਹੜਾ ਭੰਡਾਰੀ ਪੁਲ ਹੈ, ਨਹੀਂ ਸੌਰੀ, ਭੰਡਾਰੀ ਪੁਲ ਦੇ ਨਾਲ ਸ਼ੁਰੂ ਹੋਇਆ।
ਅੱਛਾ ਜੀ,
ਚਲੋ ਉਹਦੀ ਵੀ ਵਧਾਈ ਹੈ, ਦੇਰ ਆਏ ਪਰ ਦਰੁਸਤ ਆਏ। ਹਾਂਜੀ ਹਾਂਜੀ
ਸਿੱਧੂ ਸਾਹਿਬ, ਕਿਸਾਨੀ ਮੁੱਦੇ ਨਹੀਂ ਹੱਲ ਹੋ ਰਹੇ।
ਮਿੱਤਰ ਪਿਆਰਿਆ, ਮਿੱਤਰ ਪਿਆਰਿਆ, ਮੈਂ ਤੁਹਾਡੇ ਨਾਲ ਮੈਂ ਆਪਣੀ ਗੱਲ ਰੱਖੀ ਹੈ, ਤੁਹਾਡੇ ਨਾਲ ਤੁਸੀਂ ਉੱਚੇ ਬੰਦੇ ਹੋ, ਸੁੱਚੇ ਬੰਦੇ ਹੋ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ।
ਕਿਸਾਨ ਵੀ ਕਿਸਾਨ ਵੀ ਸਰ ਤੁਹਾਡੇ ਤੁਹਾਡੇ ਕਿਸਾਨ ਵੀ ਤੁਹਾਡੇ ਭਰਾ ਹੀ ਏ।
ਸਾਹਿਬ ਬੈਠੋ, ਇਹ ਦੋ ਮਿੰਟ, ਨਹੀਂ ਇੱਕ ਮਿੰਟ, ਇੱਕ ਮਿੰਟ ਗੱਲ ਕਰਨੀ ਜੀ ਉਹਨਾਂ ਨੇ,
ਨਹੀਂ, ਮੈਂ ਇੱਕ ਮਿੰਟ,
ਸਰ, ਕਿਸਾਨ ਤੁਹਾਡੇ ਭਰਾ ਹੀ ਨੇ ਸਰ।
ਇਹਨਾਂ ਨੇ। ਇਹ ਬਠਿੰਡੇ ਤੋਂ ਆਏ ਜੀ, ਚੇਚੇ ਬਠਿੰਡੇ ਤੋਂ।
ਆਪਾਂ ਆਪਾਂ ਪ੍ਰਾਈਵੇਟ ਗੱਲ ਕਰਾਂਗੇ, ਪ੍ਰਾਈਵੇਟ ਗੱਲ ਇੱਥੇ ਨਹੀਂ।
ਹਾਂਜੀ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਦੋ ਮਿੰਟ ਦੇ ਦਿਓ ਜਰਾ।
ਕਿਸਾਨੀ ਬਾਰੇ ਕੀ ਕਹੋਗੇ ਜੀ? ਕਿਸਾਨਾਂ ਦਾ ਬਹੁਤ ਮਾੜਾ ਹਾਲ ਹੈ ਸਿੱਧੂ ਸਾਹਿਬ।
ਸਰ, ਦੋ ਮਿੰਟ ਦੇ ਦੇ ਦਿਓ।
ਅੱਜ ਮੈਂ ਇੱਕ ਆਪਣੀ ਵੀਡੀਓ ਪਾਈ ਹੈ,
ਨਾ ਕਰ ਯਾਰ, ਵੇਖ
ਉਹਦੇ 'ਚ ਆਹੀ ਜਿਹੜੀ ਤੁਸੀਂ ਗੱਲ ਕਹੀ ਹੈ ਨਾ, ਉਹਦੇ 'ਚ ਮੈਂ ਬੜਾ ਕਲੀਅਰ ਦਾ ਵੇ ਫਾਰਵਰਡ ਦੱਸਿਆ।
ਸਰ, ਇਹਦੇ ਵਿੱਚ ਥੋੜਾ ਦੱਸ ਦਿਓ।
ਮੈਂ ਕੀ ਆਖਿਆ ਤੁਹਾਨੂੰ? ਉਹਦੇ 'ਚ ਇੱਕ ਲਾਈਨ ਵੀ ਇੱਧਰ ਉੱਧਰ ਕਰਨ ਦੀ ਲੋੜ ਨਹੀਂ, ਜਿੱਦਾਂ ਹੈ ਠਿੱਕ ਜੋ ਛਾਪਣਾ ਛਾਪ।
ਸਿੱਧੂ ਸਾਹਿਬ, ਤੁਹਾਡੀ ਪੱਗ ਹੈ ਕਿ ਨਾ ਅਮਰਾਓ ਕਿਸਾਨੀ ਮੁੱਦਾ।
ਸਿੱਧੂ ਸਾਹਿਬ, ਸੈਂਟਰ ਦਾ ਕੀ ਰੁਖ ਸਮਝਦੇ ਜੀ? ਸਿੱਧੂ ਸਾਹਿਬ, ਸੈਂਟਰ ਦਾ ਕੀ ਰੁਖ?
ਸਬਸਕ੍ਰਾਈਬ ਕਰੋ ਬੀਬੀਸੀ ਪੰਜਾਬ ਟੀਵੀ ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।